ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸਤਾਰਾਂ ਅਕਤੂਬਰ, ਸਤਾਰਾਂ ਸਤੰਬਰ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਦਿਨ ਵੇਲੇ ਦੱਸਿਆ ਹੋਇਆ ਸੀਗਾ ਕਿ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਅਤੇ ਗਰਮ ਅਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਹੈ। ਤਕਰੀਬਨ ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼, ਗਰਮ ਅਤੇ ਖੁਸ਼ਕ ਹੀ ਬਣਿਆ ਹੋਇਆ ਹੈ, ਪਰ ਬਾਅਦ ਦੁਪਹਿਰ ਤੋਂ ਕਿਤੇ ਕਿਤੇ ਮਾੜੇ ਮੋਟੇ ਹੀਟ ਸੈੱਲ ਬਣ ਸਕਦੇ ਹਨ। ਉਹਨਾਂ ਨਾਲ ਟੁੱਟਵੇਂ ਜਿਹੇ ਛਰਾਟੇ ਮਾੜੇ ਮੋਟੇ ਕੁਝ ਕੁ ਖੇਤਰਾਂ ਦੇ ਵਿੱਚ ਵੱਡੇ ਸ਼ਹਿਰਾਂ ਦੇ ਆਸ-ਪਾਸ ਲੱਗ ਸਕਦੇ ਹਨ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਅੱਜ ਦਿਨ ਵੇਲੇ। ਸੋ ਦੂਸਰੀ ਤਰਫ ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਹੌਲੀ ਹੌਲੀ ਅੱਗੇ ਨੂੰ ਵੱਧ ਰਿਹਾ ਹੈ, ਉਸ ਦਾ ਅਸਰ ਕੱਲ੍ਹ ਤੋਂ ਪੰਜਾਬ ਦੇ ਵਿੱਚ ਪੈਣਾ ਸ਼ੁਰੂ ਹੋ ਜਾਵੇਗਾ, ਜਿਸ ਸਦਕਾ ਹੋ ਸਕਦਾ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਸਵੇਰ ਤੜਕਸਾਰ ਤੁਹਾਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਚੜ੍ਹਦੇ ਵਾਲੇ ਪਾਸੇ, ਜਾਂ ਕੱਲ੍ਹ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਹਨ। ਇਹ ਕਾਰਵਾਈਆਂ ਕੱਲ੍ਹ ਨੂੰ ਲਿਮਟਿਡ ਖੇਤਰਾਂ ਦੇ ਵਿੱਚ ਰਹਿਣਗੀਆਂ ਜਾਂ ਕੱਲ੍ਹ ਦੀ ਰਾਤ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਹਿੱਸੇ, ਖਾਸ ਕਰਕੇ ਮਾਲਵੇ ਦੇ ਅਤੇ ਜਿਹੜੇ ਪੱਛਮੀ ਮਾਲਵਾ ਹੈ, ਖਾਸ ਕਰਕੇ ਫਰੀਦਕੋਟ, ਮਾਨਸਾ ਜਾਂ ਗਿੱਦੜਬਾਹਾ, ਫਿਰੋਜ਼ਪੁਰ, ਮਲੋਟ, ਇਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਦੁਆਬੇ ਦੇ ਵਿੱਚ ਟੁੱਟਵੇਂ ਤੌਰ 'ਤੇ ਅਤੇ ਪੁਆਧ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ ਹਨ ਕੱਲ੍ਹ ਨੂੰ। ਬਾਕੀ ਪੰਜਾਬ 'ਚ ਬੱਦਲਵਾਈ ਸਾਰੇ ਇਲਾਕਿਆਂ 'ਚ ਬਣੇਗੀ ਅਤੇ ਮੀਂਹ ਕਿੱਥੇ ਕਿੱਥੇ ਪੈਂਦਾ ਹੈ, ਇਹ ਕੱਲ੍ਹ ਨੂੰ ਪਤਾ ਜ਼ਰੂਰ ਲੱਗੇਗਾ।